ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸ਼੍ਰੋਮਣੀ Akali dal ਦੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਜੋ ਪਿੰਡਾਂ ਦੀ ਚੌਵੀ ਹਜ਼ਾਰ ਏਕੜ ਜ਼ਮੀਨ ਐਕਵਾਇਰ ਕਰਨ ਦਾ ਮਾਮਲਾ ਗਰਮਾਇਆ ਹੋਇਆ ਹੈ, ਉਸ ਨੂੰ ਲੈ ਕੇ Akali dal ਦੇ ਵੱਲੋਂ ਪਹਿਲਾਂ ਧਰਨਾ ਪ੍ਰਦਰਸ਼ਨ ਵੀ ਲੁਧਿਆਣਾ ਦੇ ਵਿੱਚ ਕੀਤਾ ਗਿਆ ਸੀ ਔਰ ਇਸ ਤੋਂ ਬਾਅਦ ਹੁਣ ਇੱਕ ਅਹਿਮ ਪ੍ਰੈਸ ਕਾਨਫਰੰਸ ਜੋ ਹੈ ਉਹ ਅਕਾਲੀ ਲੀਡਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਇਸ ਦੇ ਵਿੱਚ ਅਹਿਮ ਜਾਣਕਾਰੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਕੱਲ ਜੋ ਕੈਬਨਿਟ ਮੀਟਿੰਗ ਹੁੰਦੀ ਹੈ, ਉਸ ਮੀਟਿੰਗ ਤੋਂ ਬਾਅਦ ਅਮਨ ਅਰੋੜਾ ਹੁਣਾਂ ਦੇ ਵੱਲੋਂ ਬਾਕਾਇਦਾ ਪ੍ਰੈਸ ਕਾਨਫਰੰਸ ਕਰਕੇ ਇਹ ਜ਼ਮੀਨ ਐਕਵਾਇਰ ਕਰਨ ਦੇ ਮਾਮਲੇ ਦੇ ਵਿੱਚ ਕੁਝ ਜਾਣਕਾਰੀਆਂ ਦਿੱਤੀਆਂ ਗਈਆਂ ਔਰ ਜਿਹੜੇ ਸਿਆਸਤ ਸਿਆਸਤਦਾਨਾਂ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ, ਸਵਾਲ ਖੜੇ ਕੀਤੇ ਜਾ ਰਹੇ ਨੇ, ਇੱਥੋਂ ਤੱਕ ਆਖਿਆ ਜਾ ਰਿਹਾ ਹੈ ਕਿ ਇਹ ਕਿਸਾਨਾਂ ਦੇ ਨਾਲ ਸਿੱਧਾ ਸਿੱਧਾ ਸਰਕਾਰ ਧੱਕਾ ਕਰ ਰਹੀ ਹੈ ਔਰ ਪੰਜਾਬ ਦੀ ਉਪਜਾਊ ਜ਼ਮੀਨ ਜੋ ਹੈ ਉਸ ਨੂੰ ਦੱਬਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਤਾਂ ਇਸ ਉੱਤੇ ਸਰਕਾਰ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ, ਸਪਸ਼ਟੀਕਰਨ ਵੀ ਦਿੱਤਾ ਗਿਆ ਔਰ ਇਸ ਉੱਤੇ ਕਹਿ ਸਕਦੇ ਆ ਕਿ ਸਿਆਸਤ ਲਗਾਤਾਰ ਗਰਮਾਈ ਹੋਈ ਹੈ ਤੇ ਹੁਣ Akali dal ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਦੇ ਉਹਨਾਂ ਦਾਅਵਿਆਂ ਦੀ ਸੱਚਾਈ ਜੋ ਹੈ ਉਹ ਲੋਕਾਂ ਸਾਹਮਣੇ ਰੱਖੀ ਜਾ ਰਹੀ ਹੈ। ਕੀ ਕੁਝ ਕਹਿ ਰਹੇ ਨੇ ਇਹ ਅਕਾਲੀ ਲੀਡਰ, ਆਓ ਸੁਣਦੇ ਹਾਂ।
ਮੈਂਬਰ ਆਫ ਪਾਰਲੀਮੈਂਟ ਲੁਧਿਆਣਾ ਦੀ ਚੋਣ ਵੀ ਸ਼੍ਰੋਮਣੀ Akali dal ਵੱਲੋਂ ਲੜੀ ਆ। ਉਹਨਾਂ ਦੇ ਨਾਲ ਸਰਦਾਰ ਗੁਰਚਰਨ ਸਿੰਘ ਗਰੇਵਾਲ, ਸ਼੍ਰੋਮਣੀ Akali dal ਲੁਧਿਆਣਾ ਦਿਹਾਤੀ ਦੇ ਜੋ ਪ੍ਰਧਾਨ ਦੀਆਂ ਸੇਵਾਵਾਂ ਨਿਭਾ ਰਹੇ ਨੇ, ਹਲਕਾ ਰਾਏਕੋਟ ਦੇ ਇੰਚਾਰਜ ਬਲਵਿੰਦਰ ਸਿੰਘ ਸੰਧੂ, ਗਿੱਲ ਹਲਕੇ ਤੋਂ ਸਰਦਾਰ ਪ੍ਰੇਮ ਸਿੰਘ ਹਰਨਾਮਪੁਰਾ ਅਤੇ ਹਲਕੇ ਦਾਖੇ ਦੇ ਆਏ ਹੋਏ ਪਤਵੰਤੇ ਸੱਜਣਾਂ ਦਾ ਮੈਂ welcome ਕਰਦਾ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਆ, ਅਸੀਂ ਇੱਕ ਸੰਘਰਸ਼ ਵਿੱਢਿਆ ਸੀਗਾ ਜੀ, ਜੋ ਕਿ ਪੰਜਾਬ ਸਰਕਾਰ ਵੱਲੋਂ ਜੋ ਬਹੁਤ ਹੀ ਸ਼ਰਾਰਤੀ ਢੰਗ ਨਾਲ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਉਸ ਵੱਲੋਂ ਲੈਂਡ ਪੂਲਿੰਗ ਦਾ ਜਿਹੜਾ ਐਕਟ ਲਿਆਂਦਾ ਗਿਆ ਵਾ, ਉਸ ਨੂੰ ਕੱਲ ਇਹਨਾਂ ਨੇ ਕੈਬਨਿਟ ਦੇ ਵਿੱਚ ਅਪਰੂਵ ਕਰਤਾ। ਸ਼੍ਰੋਮਣੀ Akali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਕਿ ਇਕਲੌਤੇ ਲੀਡਰ ਹਨ ਜਿਨ੍ਹਾਂ ਨੇ ਆ ਕੇ ਗਰਾਊਂਡ ਤੇ ਸਾਡੇ ਹਲਕੇ ਦਾਖੇ ਦੇ, ਕਿਉਂਕਿ ਇਸ ਵਿੱਚ ਅਠਾਰਾਂ ਪਿੰਡ ਲੁਧਿਆਣੇ ਜ਼ਿਲ੍ਹੇ ਦੇ, ਤਕਰੀਬਨ ਚੁਤਾਲੀ ਪਿੰਡ ਨੇ, ਇੱਥੇ ਉਹਨਾਂ ਨੇ ਸਾਰ ਲਈ ਸੀਗੀ। ਈਸੇਵਾਲ ਪਿੰਡ ਦੇ ਵਿੱਚ ਕਿਸਾਨਾਂ ਨਾਲ ਮੁਲਾਕਾਤ ਕੀਤਾ ਸੀ ਅਤੇ ਉੱਥੇ ਹੀ ਇੱਕ ਬਹੁਤ ਵੱਡੇ ਧਰਨੇ ਦਾ ਉਹਨਾਂ ਨੇ ਪ੍ਰੋਗਰਾਮ ਦਿੱਤਾ ਸੀ, ਜਿਸ ਦਾ ਕਿ ਕਿਸਾਨਾਂ ਨੇ, ਸ਼੍ਰੋਮਣੀ Akali dal ਦੇ ਵਰਕਰ ਅਤੇ ਇਲਾਕਾ ਨਿਵਾਸੀਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਸ ਧਰਨੇ ਨੂੰ ਸਫਲ ਬਣਾਇਆ, ਜੋ ਕਿ ਗਲਾਡਾ ਦਫ਼ਤਰ ਦੇ ਬਾਹਰ ਦਿੱਤਾ ਗਿਆ ਸੀ। ਸ਼ਾਇਦ ਉਸੇ ਧਰਨੇ ਕਰਕੇ ਇਹਨਾਂ ਨੂੰ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਇਸ ਪਾਲਿਸੀ ਦੇ ਵਿੱਚ ਕੁਝ ਚੇਂਜਸ ਕਰਨੀਆਂ ਪਈਆਂ। ਤੇ ਅਸੀਂ ਸਭ ਤੋਂ ਪਹਿਲਾਂ ਸ਼੍ਰੋਮਣੀ Akali dal ਦੀ ਜੋ ਜ਼ਿਲ੍ਹੇ ਦੀ ਲੀਡਰਸ਼ਿਪ, ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਜਿਨ੍ਹਾਂ ਨੇ ਇਸ ਸੰਘਰਸ਼ ਨੂੰ ਇਸ ਲੈਵਲ ਤੱਕ ਲੈ ਕੇ ਗਏ। ਜੋ ਲੈਂਡ ਪੂਲਿੰਗ ਪਾਲਿਸੀ ਇਹਨਾਂ ਵੱਲੋਂ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਕੈਬਨਿਟ ਵੱਲੋਂ ਕੱਲ੍ਹ ਅਪਰੂਵ ਕੀਤੀ ਗਈ ਹੈ ਜੀ, ਇਸ ਤੋਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੱਡੇ ਲੈਂਡ ਚੰਕਸ ਹੋਣਗੇ, ਵੱਡੇ ਟੱਕ ਹੋਣਗੇ, ਇਹ ਇਕੱਠੇ ਕਰ ਕਰਕੇ ਇਹਨਾਂ ਨੇ ਪ੍ਰਾਈਵੇਟ ਬਿਲਡਰਾਂ ਤੇ ਡਿਵੈਲਪਰਾਂ ਨੂੰ ਦੇਣੇ ਨੇ। ਬੜਾ ਹੀ ਇੱਕ ਇਹਨਾਂ ਦੇ ਕੈਬਨਿਟ ਮੰਤਰੀ ਨੇ ਅਮਨ ਅਰੋੜਾ ਜੀ ਅਤੇ ਉਸ ਤੋਂ ਬਾਅਦ ਇਹਨਾਂ ਦੇ ਆਪ ਦੇ ਜੋ ਕਿਸਾਨ ਵਿੰਗ ਨੇ, ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਇੱਕ ਗੱਲ ਕਹੀ ਕਿ ਇਹ ਜੀ ਗੇਮ ਚੇਂਜਰ ਆ। ਇਹ ਗੇਮ ਚੇਂਜਰ ਤਾਂ ਹੈ, ਪਰ ਇਹ ਕਿਸਾਨਾਂ ਲਈ ਨਹੀਂ ਗੀ, ਇਹ ਆਮ ਲੋਕਾਂ ਲਈ ਨਹੀਂ, ਇਹ ਗੇਮ ਚੇਂਜਰ ਆ ਜੀ ਵੱਡੀਆਂ ਕੰਪਨੀਆਂ ਦੇ ਲਈ। ਦੇਖੋ, ਇਸ ਸਮੇਂ ਲੁਧਿਆਣੇ ਜ਼ਿਲ੍ਹੇ ਦੀ ਇਹ ਸਥਿਤੀ ਹੋ ਚੁੱਕੀ ਹੈ ਕਿ ਮਾਰਕੀਟ ਦੇ ਰੇਟ ਇੱਕ ਤਰ੍ਹਾਂ ਨਾਲ ਕ੍ਰੈਸ਼ ਕਰ ਚੁੱਕੇ ਨੇ। ਜੋ ਪ੍ਰਾਈਵੇਟ ਕੋਲੋਨਾਈਜ਼ਰ ਜਾਂ ਉਸ ਦੇ ਨਾਲ ਲੱਗਦੀਆਂ ਜ਼ਮੀਨਾਂ ਨੇ ਜੋ ਕਿਸਾਨਾਂ ਦੀਆਂ, ਸਪੈਸ਼ਲੀ ਗੱਲ ਕਰਦੇ ਹਾਂ ਹਲਕੇ ਦਾਖੇ ਦੇ, ਜਿਵੇਂ ਪਿੰਡ ਬੀਰਮੀ, ਈਸੇਵਾਲ, ਉੱਥੇ ਅੱਜ ਦੀ ਡੇਟ ਦੇ ਵਿੱਚ ਨਾ ਤਾਂ ਕੋਈ ਬਾਇਰ ਆ, ਨਾ ਕੋਈ ਸੈਲਰ ਆ। ਇਸ ਕਰਕੇ ਮਾਰਕੀਟ ਬਿਲਕੁਲ ਰੁਕੀ ਹੋਈ ਆ। ਮੈਂ ਤੁਹਾਨੂੰ ਕੁਝ ਪਾਲਿਸੀ ਦੀਆਂ ਮੇਨ ਗੱਲਾਂ ਦੇ ਬਾਰੇ ਲੈ ਕੇ ਧਿਆਨ ਤੁਹਾਡਾ ਉੱਧਰ ਦਿਵਾਉਣਾ ਚਾਹੁੰਦਾ ਵਾਂ। ਇੱਕ ਇਹਨਾਂ ਨੇ ਉਸ ਦੇ ਵਿੱਚ ਬੋਲ ਦਿੱਤਾ ਜੀ ਕਿ ਅਸੀਂ ਫਾਰਮਰ ਦੀ ਜਦ ਤੱਕ ਐਨ ਓ ਸੀ ਨਹੀਂ ਆਉਂਦੀ, ਨੋ ਆਬਜੈਕਸ਼ਨ ਸਰਟੀਫਿਕੇਟ, ਉਸ ਵੇਲੇ ਤੱਕ ਅਸੀਂ ਉਸ ਦੀ ਜ਼ਮੀਨ ਨੂੰ ਅਕਵਾਇਰ ਜਾਂ ਲੈਂਡ ਪੂਲਿੰਗ ਦੇ ਹੇਠ ਨਹੀਂ ਲਿਆਵਾਂਗੇ। ਪਰ ਇੱਥੇ ਇੱਕ ਬਹੁਤ ਵੱਡਾ ਸਵਾਲ ਆ, ਜਿਹੜਾ ਇਹਨਾਂ ਨੇ ਸੀ ਐਲ ਯੂ ਰੋਕਤਾ ਵਾ ਪ੍ਰੋਜੈਕਟਾਂ ਦਾ, ਉਸ ਦੇ ਨਾਲ ਜੋ ਕੋਲੋਨਾਈਜ਼ਰ ਨੇ ਜਾਂ ਵਪਾਰੀ ਨੇ, ਉਹਨਾਂ ਦਾ ਰੁਝਾਨ ਬਿਲਕੁਲ ਹੀ ਜ਼ਮੀਨਾਂ ਖਰੀਦਣ ਵਾਲੇ ਪਾਸੇ ਤੋਂ ਬੰਦ ਹੋ ਚੁੱਕਿਆ ਵਾ ਜੀ। ਜਿਹੜੀ ਕਿਸਾਨਾਂ ਨੂੰ ਇੱਕ ਅਸੀਂ ਇੱਥੇ ਅੱਜ ਬੇਨਤੀ ਕਰਨ ਆਏ ਹਾਂ ਕਿ ਕਿਸਾਨ ਵੀਰ ਇੱਕ ਹਲਫੀਆ ਬਿਆਨ ਦੇਣ, ਕਿਉਂਕਿ ਇਹਨਾਂ ਨੇ ਕਿਹਾ ਵੀ ਸਾਨੂੰ ਨੋ ਆਬਜੈਕਸ਼ਨ ਸਰਟੀਫਿਕੇਟ ਚਾਹੀਦਾ। ਇਸ ਦੇ ਉਲਟ ਅਸੀਂ ਕਿਸਾਨਾਂ ਨੂੰ ਇਹ, ਕਿਸਾਨ ਵੀਰਾਂ ਨੂੰ, ਪਿੰਡ ਵਾਸੀਆਂ ਨੂੰ ਇਹ ਬੇਨਤੀ ਕਰਨ ਆਏ ਹਾਂ, ਢਿੱਲੋਂ ਸਾਹਿਬ ਤੁਹਾਨੂੰ ਬਰੀਫ ਕਰਨਗੇ ਉਸ ਹਲਫੀਆ ਬਿਆਨ ਦੇ ਬਾਰੇ। ਅਸੀਂ ਪਿੰਡ ਪਿੰਡ ਜਾ ਕੇ ਸ਼੍ਰੋਮਣੀ Akali dal ਕੈਂਪ ਲਗਾਊਗਾ, ਉਹ ਅਸੀਂ ਹਲਫੀਆ ਬਿਆਨ ਦੇਵਾਂਗੇ ਤਾਂ ਕਿ ਸਰਕਾਰ ਮਜਬੂਰ ਹੋ ਸਕੇ ਜਦ ਵੱਡੇ ਨੰਬਰ ਦੇ ਵਿੱਚ ਗਲਾਡਾ ਵਿਖੇ ਸਾਡੇ ਹਲਫੀਆ ਬਿਆਨ, ਜੋ ਕਿ ਸਾਡੇ ਇੱਕ ਤਰ੍ਹਾਂ ਦਾ ਇਤਰਾਜ਼ ਸਰਟੀਫਿਕੇਟ ਹੋਊਗਾ, ਉੱਥੇ ਉਹ ਪਹੁੰਚਣਗੇ ਤਾਂ ਇਹਨਾਂ ਨੂੰ ਇਸ ਪਾਲਿਸੀ ਦੇ ਵਿੱਚ ਇਹ ਮਜਬੂਰ ਹੋ ਜਾਣਗੇ ਕਿ ਇਹ ਉਸ ਦੇ ਵਿੱਚ ਅੱਗੇ ਨਾ ਵੱਧ ਸਕਣ। ਇੱਕ ਬੜੀ ਹੋਰ ਇਹਨਾਂ ਨੇ ਗੱਲ ਸ਼ਰਾਰਤੀ ਢੰਗ ਦੇ ਵਿੱਚ ਨਾਲ ਉਸ ਪਾਲਿਸੀ ਦੇ ਵਿੱਚ ਇੱਕ ਚੇਂਜ ਕੀਤੀ ਹੈ ਕਿ ਲਾਲਚ ਦਿੱਤਾ ਜੀ ਕਿਸਾਨਾਂ ਨੂੰ ਕਿ ਜੇ ਕਿਸਾਨ ਨੌ ਏਕੜ ਜ਼ਮੀਨ ਸਾਨੂੰ ਦਊਗਾ ਤਾਂ ਉਸ ਦੇ ਬਦਲੇ ਅਸੀਂ ਕਿਸਾਨ ਨੂੰ ਤਿੰਨ ਏਕੜ ਦੇਵਾਂਗੇ, ਬਟ ਉਹ ਤਿੰਨ ਏਕੜ ਨੇ ਜਿਹੜੇ ਉਹ ਗਰੁੱਪ ਹਾਊਸਿੰਗ ਦੇ ਲਈ ਅਸੀਂ ਸਾਈਟ ਦੇਵਾਂਗੇ। ਗਰੁੱਪ ਹਾਊਸਿੰਗ ਦਾ ਮਤਲਬ ਤੁਹਾਨੂੰ ਵੀ ਪਤਾ ਕਿ ਅਪਾਰਟਮੈਂਟ ਹੋ ਗਏ। ਇਸ ਦਾ ਮਤਲਬ ਕਿਸਾਨ ਆਪਣੇ ਨੌ ਕਿੱਲੇ ਜ਼ਮੀਨ ਦੇ ਬਦਲੇ ਜਿਹੜੀ ਤਿੰਨ ਕਿੱਲੇ ਦੇਊਗਾ, ਉਹ ਉਸ ਤੋਂ ਬਾਅਦ ਕਿਸੇ ਪ੍ਰਾਈਵੇਟ ਡਿਵੈਲਪਰ ਨੂੰ ਜਾਂ ਕਿਸੇ ਪ੍ਰਾਈਵੇਟ ਬੰਦੇ ਨੂੰ ਸਿਰਫ ਗਰੁੱਪ ਹਾਊਸਿੰਗ ਲਈ ਹੀ ਦੇ ਸਕਦਾ। ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇੱਥੇ ਕਿੰਨੇ ਕੁ ਗਰੁੱਪ ਹਾਊਸਿੰਗ ਪ੍ਰੋਜੈਕਟ ਬਣ ਜਾਣਗੇ? ਅਪਾਰਟਮੈਂਟਸ ਦੀ ਤਾਂ ਪਹਿਲਾਂ ਹੀ ਓਵਰ ਸਪਲਾਈ ਚੱਲ ਰਹੀ ਹੈ ਲੁਧਿਆਣੇ 'ਚ।
ਇਹ ਬੜਾ ਇੱਕ ਇਹਨਾਂ ਦਾ ਹਾਸੋਹੀਣਾ ਕਦਮ ਆ ਕਿ ਕਿਸਾਨਾਂ ਨੂੰ ਲਾਲਚ ਦੇ ਦਿਓ, ਬਟ ਕਿਸਾਨ ਵੀ ਹੁਣ ਸਿਆਣਾ ਹੋ ਚੁੱਕਿਆ ਜੀ। ਇਸੇ ਤਰ੍ਹਾਂ ਇਹਨਾਂ ਨੇ ਪੰਜਾਹ ਏਕੜ ਦੇ ਬਦਲੇ ਤੀਹ ਏਕੜ ਦੇਣ ਦਾ ਵੀ ਲਾਲਚ ਦਿੱਤਾ ਵਾ। ਇਸ ਦੇ ਵਿੱਚ ਵੀ ਬਹੁਤ ਕਮੀਆਂ ਨੇ। ਇੱਕ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਲੈਂਡ ਪੂਲਿੰਗ ਆਈ ਆ, ਜਿਹੜੀ ਬੜੀ ਇੰਪੋਰਟੈਂਟ ਗੱਲ ਆ, ਇਹਨਾਂ ਨੇ ਉਸ ਦਾ ਟਾਈਮ ਪੀਰੀਅਡ ਰੱਖਿਆ ਸੀ ਤਿੰਨ ਸਾਲ। ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਜਦੋਂ ਉਦੋਂ ਚਲੋ ਠੇਕਾ ਸੀ ਜਿਹੜਾ ਜ਼ਮੀਨਾਂ ਦਾ ਤੀਹ, ਪੈਂਤੀ, ਚਾਲੀ ਹਜ਼ਾਰ, ਪੰਤਾਲੀ ਹਜ਼ਾਰ ਤੱਕ ਸੀਗਾ ਜੀ। ਇਹਨਾਂ ਨੇ ਇਸ ਦੇ ਵਿੱਚ ਵੀ ਇਹ ਕਿਹਾ ਕਿ ਤਿੰਨ ਸਾਲ ਤੱਕ ਅਸੀਂ ਕਿਸਾਨ ਨੂੰ ਤੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਇੱਕ ਸਾਲ ਦਾ ਦੇਵਾਂਗੇ, ਜਦ ਕਿ ਇੱਥੇ ਕਿਸਾਨ ਪੈਂਹਠ ਤੋਂ ਸੱਤਰ ਹਜ਼ਾਰ, ਪਝੱਤਰ ਹਜ਼ਾਰ ਰੁਪਈਏ ਤੱਕ ਆਮਦਨ ਆਪਦੀ ਲੈ ਰਿਹਾ ਵਾ ਇੱਕ ਏਕੜ ਦੇ ਵਿੱਚੋਂ। ਇਹਦਾ ਸਿੱਧਾ ਸਿੱਧਾ ਮਤਲਬ ਇਹ ਹੈ ਕਿ ਬੰਨਣ ਹੋ ਗਿਆ ਤਿੰਨ ਸਾਲ ਲਈ। ਉਸ ਦੇ ਬਾਅਦ ਉਸ ਦੇ ਵਿੱਚ ਐਕਸਟੈਂਸ਼ਨਾਂ ਕੀਤੀਆਂ ਜਾਣਗੀਆਂ। ਸਿੱਧਾ ਸਿੱਧਾ ਇਹ ਇਹ ਤਾਂ ਕਹਿ ਹੀ ਰਹੇ ਨੇ ਕਿ ਤਿੰਨ ਸਾਲ ਦੇ ਵਕਫੇ ਦੌਰਾਨ ਅਸੀਂ ਡਿਵੈਲਪਮੈਂਟ ਕਰਾਂਗੇ ਤੇ ਸਿਰਫ ਮਾਤਰ ਤਿੰਨ ਸਾਲਾਂ ਦਾ ਟੋਟਲ ਨੱਬੇ ਹਜ਼ਾਰ ਰੁਪਏ ਅਸੀਂ ਦੇਵਾਂਗੇ। ਕਿਸਾਨ ਦੀ ਜ਼ਮੀਨ ਦਾ ਬੰਨਣ ਹੋ ਜਾਊਗਾ। ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਣ ਦੇਣਾ ਚਾਹੁੰਦਾ। ਹਲਵਾਰਾ ਏਅਰਪੋਰਟ ਦਾ ਪ੍ਰੋਜੈਕਟ ਆ, ਉਹ ਵੀ ਗਲਾਡਾ ਤੇ ਏਅਰਪੋਰਟ ਅਥਾਰਟੀ ਆਫ ਇੰਡੀਆ ਨੇ ਰਲ ਕੇ ਬਣਾਇਆ। ਸੌ ਏਕੜ ਦਾ ਪਲਾਨ ਆ, ਚੌਦਾਂ ਵਾਰ ਤਾਂ ਉਹਦੀ ਐਕਸਟੈਂਸ਼ਨ ਲਈ ਜਾ ਚੁੱਕੀ ਆ ਸਮੇਂ ਦੀ, ਡਿਲੀਵਰੀ ਦੀ। ਇਦਾਂ ਦੀਆਂ ਇਸ ਵਿੱਚ ਵੀ ਬਹੁਤ ਐਕਸਟੈਂਸ਼ਨਾਂ ਆਉਣਗੀਆਂ। ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਤਿੰਨ ਸਾਲ ਦੇ ਵਿੱਚ ਕੁਝ ਨਹੀਂ ਉੱਥੇ ਹੋਣਾ ਹੈਗਾ। ਉਸ ਤੋਂ ਬਾਅਦ ਕਹਿਣਗੇ ਛੇ ਮਹੀਨੇ ਦੀ ਐਕਸਟੈਂਸ਼ਨ ਆ ਗਈ, ਉਸ ਤੋਂ ਬਾਅਦ ਫੇਰ ਛੇ ਮਹੀਨੇ ਦੀ ਪਾ ਲੈਣਗੇ ਜੀ। ਇੱਕ ਇਹ ਕਹਿ ਰਹੇ ਨੇ ਕਿ ਚਾਰ ਸੌ ਪਰਸੈਂਟ ਅਸੀਂ ਰਿਟਰਨ ਦਵਾਂਗੇ। ਜੇ ਇਹ ਚਾਰ ਸੌ ਪਰਸੈਂਟ ਰਿਟਰਨ ਕਿਸਾਨ ਨੂੰ ਦੇ ਰਹੇ ਆ, ਤਾਂ ਫਿਰ ਆ ਜਿਹੜਾ ਤੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਵਾਲਾ ਇਹ ਐਡਾ ਵੱਡਾ ਕੋਝਾ ਮਜ਼ਾਕ ਕਿਉਂ ਕਰ ਰਹੇ ਨੇ? ਫਾਇਦਾ ਕਰ ਰਹੇ ਨੇ ਇਹ ਪ੍ਰਾਈਵੇਟ ਡਿਵੈਲਪਰਾਂ ਦਾ। ਪ੍ਰਾਈਵੇਟ ਡਿਵੈਲਪਰਾਂ ਨੂੰ ਇਹਨਾਂ ਨੇ ਸਾਈਟਾਂ ਦੇਣੀਆਂ ਨੇ, ਉਹ ਵੀ ਵੱਡੀਆਂ ਕੰਪਨੀਆਂ, ਜਿਵੇਂ ਕਿ ਦਿੱਲੀ ਦੀ ਸ਼ਰਾਬ ਨੀਤੀ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕੇਜਰੀਵਾਲ ਅਤੇ ਇਸਦੀ ਜੁੰਡਲੀ ਨੇ ਲਿਕਰ ਪਾਲਿਸੀ ਦੇ ਵਿੱਚ ਬਹੁਤ ਵੱਡੇ ਫਾਇਦੇ ਦਿੱਤੇ ਸੀ ਵੱਡੇ ਪ੍ਰਾਈਵੇਟ ਖਿਡਾਰੀਆਂ ਨੂੰ, ਜਿਨ੍ਹਾਂ ਨੂੰ ਇਹ ਗੇਮ ਚੇਂਜਰ ਮੰਨਦੇ ਆ। ਇਸੇ ਤਰ੍ਹਾਂ ਇਹਨਾਂ ਨੇ ਕਰਤਾ ਕਿ ਪੰਦਰਾਂ ਪਰਸੈਂਟ ਡਿਸਕਾਊਂਟ ਦਵਾਂਗੇ ਅਸੀਂ ਅਲੋਟੀਜ਼ ਨੂੰ। ਅਲੋਟੀਜ਼ ਕੌਣ ਨੇ? ਜਿਨ੍ਹਾਂ ਨੂੰ ਸਾਈਟਸ ਅਲਾਟ ਹੋਣਗੀਆਂ ਕਿਸਾਨਾਂ ਦੀਆਂ। ਦੂਜੇ ਪਾਸੇ ਪ੍ਰਾਈਵੇਟ ਪ੍ਰੋਜੈਕਟਾਂ ਦਾ ਖਾਤਮਾ ਕਰਕੇ C L U, E D C ਦੇ ਕੱਲ੍ਹ ਇਹਨਾਂ ਨੇ ਚਾਰजेस ਵੀ ਵਧਾਤੇ। ਦੇਖੋ, ਇੱਕ ਇਹ ਸਾਫ਼ ਸੰਕੇਤ ਆ ਕਿ ਪੰਦਰਾਂ ਪਰਸੈਂਟ ਜੀ ਅਸੀਂ ਡਿਸਕਾਊਂਟ ਦਵਾਂਗੇ ਜੇ ਤੁਸੀਂ ਸਾਨੂੰ ਇਕੱਠੇ ਪੈਸੇ ਦੇ ਰਹੇ ਹੋ ਪ੍ਰਾਈਵੇਟ ਅਲੋਟੀਜ਼ ਨੂੰ। ਦੂਸਰੇ ਪਾਸੇ ਜੇ ਕੋਈ ਪ੍ਰਾਈਵੇਟ ਡਿਵੈਲਪਰ ਪੰਜ ਏਕੜ, ਦਸ ਏਕੜ, ਪੰਦਰਾਂ, ਵੀਹ, ਪੱਚੀ ਆਪਦੇ ਇਕੱਠੇ ਕਰਕੇ ਪ੍ਰੋਜੈਕਟ ਲਾਉਂਦਾ ਵਾ, ਤਾਂ ਉਸ ਨੂੰ ਸੀ ਐਲ ਯੂ ਤੇ ਈ ਡੀ ਸੀ ਦੇ ਪੈਸੇ ਜਮ੍ਹਾਂ ਕਰਾਉਣੇ ਪੈਂਦੇ ਆ। ਇਹਨਾਂ ਨੇ ਕੱਲ੍ਹ ਇਹੀ ਮੀਟਿੰਗ ਦੇ ਵਿੱਚ ਨਾਲ ਦੀ ਨਾਲ ਉਸ ਦੇ ਵਿੱਚ ਵੀ ਇਜ਼ਾਫਾ ਕਰਤਾ ਵਾ। ਸਰਕਾਰ ਚਾਹੁੰਦੀ ਆ ਕਿ ਇੱਥੇ ਰੀਅਲ ਏਸਟੇਟ ਦੇ ਵਿੱਚ ਕੋਈ ਵੀ ਆਮ ਬੰਦਾ ਤਰੱਕੀ ਨਾ ਕਰ ਸਕੇ। ਇਸ ਤੋਂ ਪਹਿਲਾਂ ਵੀ ਅਸੀਂ ਧਰਨੇ ਵਾਲੇ ਦਿਨ ਵੀ ਇਹੀ ਗੱਲ ਚੁੱਕੀ ਸੀਗੀ ਕਿ ਜਿਹੜੀਆਂ ਇੱਥੇ ਸੌ ਸੌ ਏਕੜ ਦੀਆਂ ਕਲੋਨੀਆਂ ਨੇ, ਚਾਹੇ ਤਾਂ ਇਹ ਫਿਰੋਜ਼ਪੁਰ ਰੋਡ ਹੋਵੇ, ਚਾਹੇ ਇਹ ਨਹਿਰ ਵਾਲਾ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਮਾਰਗ ਵਾਲਾ ਪਾਸਾ ਹੋਵੇ, ਇੱਥੇ ਜਿਹੜੀਆਂ ਸੌ ਸੌ ਏਕੜ ਦੀਆਂ ਪ੍ਰਾਈਵੇਟ ਕਾਲੋਨੀਆਂ ਬਣੀਆਂ, ਹਜੇ ਉੱਥੇ ਨਹੀਂ ਦਸ ਪਰਸੈਂਟ ਵਸੋਂ ਤਾਂ ਉੱਥੇ ਹੋਈ ਆ। ਤਾਂ ਇਹ ਇੱਕ ਉਜਾੜਾ ਵਾ, ਹੋਰ ਕੁਝ ਨਹੀਂ।
ਜਿਹੜਾ ਸਾਡਾ ਹੁਣ ਇਸ ਤੋਂ ਅਗਲਾ ਪ੍ਰੋਗਰਾਮ ਆ, ਪਿੰਡਾਂ ਦੇ ਵਿੱਚ ਜਾ ਕੇ ਹਲਫੀਆ ਬਿਆਨ ਦੇਣ ਦਾ, ਲੋਕਾਂ ਤੋਂ ਹਲਫੀਆ ਬਿਆਨ ਜੋ ਲੋਕ ਦੇਣਗੇ, ਅਸੀਂ ਉਸ ਦੇ ਕੈਂਪ ਲਗਾਵਾਂਗੇ। ਉਸ ਬਾਰੇ ਸਰਦਾਰ ਰਣਜੀਤ ਸਿੰਘ ਢਿੱਲੋਂ, ਜੋ ਕਿ ਲੋਕ ਸਭਾ ਹਲਕਾ ਇੰਚਾਰਜ ਵੀ ਨੇ ਤੇ ਇੱਥੋਂ ਸਾਬਕਾ ਐਮਐਲਏ ਵੀ ਨੇ ਲੁਧਿਆਣੇ ਤੋਂ, ਉਹ ਤੁਹਾਨੂੰ ਦੱਸਣਗੇ। ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ।
ਬਹੁਤ ਸਤਿਕਾਰਯੋਗ ਮੀਡੀਆ ਤੋਂ ਆਏ ਹੋਏ ਸਾਰੇ ਹੀ ਲੁਧਿਆਣਾ ਦੇ ਲੀਡਿੰਗ ਪ੍ਰੈਸ ਵਾਲੇ ਮੇਰੇ ਵੀਰ, ਕੋਈ ਵੀ ਸਰਕਾਰ, ਪ੍ਰਾਈਵੇਟ ਵਿਅਕਤੀ, ਕਿਸੇ ਨੇ ਵੀ ਆਪਣੀ ਗੱਲ ਦੁਨੀਆ ਤੱਕ ਪਹੁੰਚਾਉਣੀ ਹੋਵੇ, ਲੋਕਾਂ ਤੱਕ ਪਹੁੰਚਾਉਣੀ ਹੋਵੇ ਤੇ ਤੁਹਾਡਾ ਬਹੁਤ ਵੱਡਾ ਸਾਥ ਤੇ ਸਹਿਯੋਗ ਚਾਹੀਦਾ ਹੁੰਦਾ। ਸੋ ਅਸੀਂ ਧੰਨਵਾਦੀ ਹਾਂ। ਉਸ ਦਿਨ ਜਿੱਦਣ ਆਪਣਾ ਧਰਨਾ ਸੀ, ਉਸ ਦਿਨ ਵੀ ਤੁਸੀਂ ਬਹੁਤ ਵੱਡਾ ਸਾਥ ਦਿੱਤਾ। ਅੱਜ ਵੀ ਤੁਸੀਂ ਵੱਡੀ ਗਿਣਤੀ 'ਚ ਆਏ ਹੋ, ਤੁਹਾਨੂੰ ਜੀ ਆਇਆਂ ਨੂੰ ਵੀ ਆਖਦੇ ਹਾਂ। ਔਰ ਕਿਉਂਕਿ ਲੋਕਾਂ ਦਾ ਇਸ਼ੂ ਆ, ਪਬਲਿਕ ਦਾ ਇਸ਼ੂ ਆ, ਪੰਜਾਬ ਦਾ ਇਸ਼ੂ ਆ, ਪੰਜਾਬ ਦੀ ਧਰਤੀ ਗੁਰੂ ਪੀਰ ਪੈਗੰਬਰਾਂ ਦੀ ਧਰਤੀ ਆ। ਬਹੁਤ ਪੁਰਾਤਨ ਸਮੇਂ ਤੋਂ ਪਤਾ ਨਹੀਂ ਕੀ ਖੁਨਾਮੀ ਇਸ ਧਰਤੀ ਦੇ ਜਾਇਆਂ ਤੋਂ ਹੋਈ ਹੈ ਵੀ ਬਹੁਤ ਵਾਰ ਇਹਨਾਂ ਨੂੰ ਉਜਾੜਾ ਦੇਖਣ ਦਾ ਮੌਕਾ ਮਿਲਿਆ। ਸੰਤਾਲੀ ਤੋਂ ਪਹਿਲਾਂ ਵੀ ਬਹੁਤ ਵਾਰ ਹੋਏ, ਬਹੁਤ ਘੱਲੂਘਾਰੇ ਆਪਾਂ ਫੇਸ ਕੀਤੇ, ਸੰਤਾਲੀ ਫੇਸ ਕੀਤਾ, ਬਾਹਰ ਦੀ ਲੜਾਈ ਚੱਲੀ, ਪੈਂਹਠ ਦੀ, ਇਕਹੱਤਰ ਦੀ, ਛਿਆਹਠ 'ਚ ਫੇਰ ਵੰਡ ਹੋਈ, ਚੁਰਾਸੀ ਆਪਾਂ ਵੇਖਿਆ, ਨਸ਼ਿਆਂ ਦਾ ਜਿਹੜਾ ਸਾਡਾ ਨੌਜਵਾਨੀ ਦਾ ਉਜਾੜਾ ਕੀਤਾ, ਪ੍ਰਵਾਸ ਸਾਨੂੰ ਝੱਲਣਾ ਪਿਆ। ਬਹੁਤ ਤਰ੍ਹਾਂ ਦੇ ਉਜਾੜੇ ਝੱਲਣ ਤੋਂ ਬਾਅਦ ਅੱਜ ਇਹ ਜਿਹੜੀ ਸਰਕਾਰ ਲੋਕਾਂ ਨੇ ਬੜੇ ਚਾਅ ਦੇ ਨਾਲ ਬਣਾਈ ਸੀ ਵੀ ਬੜਾ ਸ਼ਾਇਦ ਕੁਛ ਨਵੀਂ ਚੀਜ਼ ਆਊਗੀ, ਪਰ ਇਹ ਸਰਕਾਰ ਨੇ ਜੋ ਪੰਜਾਬੀਆਂ ਨਾਲ ਕੀਤਾ, ਸ਼ਾਇਦ ਪੰਜਾਬੀਆਂ ਨੇ ਸੁਪਨੇ ਵਿੱਚ ਵੀ ਨਾ ਸੋਚਿਆ ਹੋਵੇ। ਆ ਜਿਹੜੀ ਪਾਲਿਸੀ ਦੀ ਆਪਾਂ ਗੱਲ ਕਰਦੇ ਹਾਂ, ਇਹ ਤੋਂ ਪਹਿਲਾਂ ਵੀ ਜਿੰਨੀਆਂ ਇਹਨਾਂ ਦੀਆਂ ਪਾਲਿਸੀਆਂ ਆਈਆਂ, ਜਾਂ ਆਪਾਂ ਸਰਕਾਰ ਦੇ ਤਿੰਨ ਸਾਲ ਦੀ ਪਹਿਲਾਂ ਮਾੜੀ ਜਿਹੀ ਗੱਲ ਕਰ ਲਈਏ ਟੂਕ ਮਾਤਰ, ਕਰਪਸ਼ਨ ਦੀ ਹੱਦ ਆਪਾਂ ਕਿੱਥੇ ਤੱਕ ਪਹੁੰਚ ਗਈ ਸਾਰੇ ਜਾਣਦੇ ਹਾਂ। ਕਤਲੋ ਗਾਰਤ, ਲੁੱਟ ਖਸੁੱਟ ਦਾ ਕੀ ਹਾਲ ਆ, ਲਾਅ ਐਂਡ ਆਰਡਰ ਦੀ ਸਥਿਤੀ ਕਿੱਥੇ ਪਹੁੰਚ ਗਈ। ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਅਸੀਂ ਕਿਸੇ ਦੇ ਅਧੀਨ ਪੰਜਾਬੀ ਕੰਮ ਕਰ ਰਹੇ ਹਾਂ। ਇਹ ਸਾਰਾ ਕੁਝ ਪਹਿਲੀ ਵਾਰੀ ਵਾਪਰ ਰਿਹਾ ਪੰਜਾਬ 'ਚ। ਸੋ ਅੱਜ ਜਿਹੜੀ ਗੱਲ ਕਰਕੇ ਆਪਾਂ ਬੈਠੇ ਹਾਂ, ਜਿਹੜੀ ਮੈਂ ਪਹਿਲਾਂ ਸਭ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ Akali dal ਦੇ ਇਕੱਲੇ ਇਕੱਲੇ ਵਰਕਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪਹਿਲ ਕਦਮੀ ਕੀਤੀ, ਆਮ ਕਿਸਾਨ ਦੇ ਨਾਲ, ਪੰਜਾਬੀ ਦੇ ਨਾਲ, ਲੁਧਿਆਣਾ ਨਿਵਾਸੀਆਂ ਦੇ ਨਾਲ ਖੜ ਕੇ ਇੱਕ ਧਰਨਾ ਲਾਇਆ। ਧਰਨੇ ਤੋਂ ਬਾਅਦ ਸਰਕਾਰ ਨੂੰ ਆਪਣੀ ਇਹ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਚੇਂਜ ਕਰਨੀ ਪਈ, ਅਮੈਂਡਮੈਂਟ ਕਰਨੀ ਪਈ। ਇਹ ਸਾਡੀ ਸਮਝ ਲਓ ਧਰਨੇ ਦੀ ਵੱਡੀ ਪ੍ਰਾਪਤੀ ਹੈ। ਇਹ ਖੁਸ਼ੀ ਵਾਲੀ ਗੱਲ ਆ ਸਾਡੇ ਲਈ ਹੈ ਤਾਂ ਚਲੋ ਓਵਰਆਲ ਤਾਂ ਇਹ ਸਾਡਾ ਉਜਾੜਾ, ਪਰ ਜੇ ਕਿਸੇ ਨੂੰ ਸੋਚਣ ਲਈ ਮਜਬੂਰ ਹੋਣਾ ਪਵੇ, ਕਿਸੇ ਨੂੰ ਆਪਣੇ ਪਾਲਿਸੀ ਵਿੱਚ ਚੇਂਜ ਕਰਨੀ ਪਵੇ, ਆਪਣੇ ਕੰਮ ਦੇ ਵਿੱਚ ਕੋਈ ਬਦਲਾਅ ਲਿਆਉਣਾ ਪਵੇ, ਤੇ ਸਮਝ ਲਓ ਇਹ ਸਾਡੀ ਪ੍ਰਾਪਤੀ ਸੀ, ਸਾਡੀ ਵੱਡੀ ਪ੍ਰਾਪਤੀ ਆ ਵੀ ਅਸੀਂ ਸਰਕਾਰ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਪਹੁੰਚਾਉਣ ਦੇ ਵਿੱਚ ਕਾਮਯਾਬ ਰਹੇ ਔਰ ਸਰਕਾਰ ਨੂੰ ਮਜਬੂਰਨ ਆਪਣੀ ਪਾਲਿਸੀ ਦੇ ਵਿੱਚ ਜਿਹੜੀ ਧੱਕੇ ਵਾਲੀ ਗੱਲ ਸੀ ਉਹ ਖਤਮ ਕਰਕੇ ਸਹਿਮਤੀ ਵਾਲੀ ਗੱਲ ਤੇ ਆਉਣਾ ਪਿਆ। ਇਹ ਸਰਕਾਰ ਦੀ ਤੇ ਇਹ ਸਾਡੀ Akali dal ਦੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਵੱਡੀ ਪ੍ਰਾਪਤੀ। ਜਿਸ ਕਾਰਨ ਉਹਨਾਂ ਨੇ ਬਹੁਤ ਵਿਸਥਾਰ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੱਤੀ ਆ ਪਾਲਿਸੀ ਦੇ ਵਿੱਚ ਕੀ ਕੀ ਆ। ਇਹ ਮੈਂ ਸਮਝਦਾ ਵੀ ਇਹ ਪਾਲਿਸੀ ਨਹੀਂ, ਇਹ ਉਜਾੜਾ ਹੈ ਕਿਸਾਨਾਂ ਦਾ, ਜਿਹੜਾ ਜਿੰਨੇ ਉਜਾੜੇ ਪਹਿਲਾਂ ਮੈਂ ਗਿਣਿਆ ਉਹਨਾਂ ਤੋਂ ਬਾਅਦ।
ਇਸੇ ਦੇ ਨਾਲ ਦਿਓ ਇਜਾਜ਼ਤ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.